ਆ ਪਜਾਮੀਆਂ ਮੈਨੂੰ ਧੁੱਪੀਆਂ ਦਿਖਣੀਆਂ ਚਾਹੀਦੀਆਂ, ਠੀਕ ਆ ਨਾ? ਨਹੀਂ ਤੇ ਮੈਂ ਤੇਰੀ ਗਲੀ 'ਚ ਹੀ ਘੁੱਟ ਦੇਣੀ ਫੜ ਕੇ।
ਘੁੱਟ ਹਾਂ ਭਲਾ ਤੂੰ ਕਿੱਦਾਂ ਘੁੱਟਦੀ, ਮੈਂ ਹੁਣੇ ਮੰਮੀ ਨੂੰ ਦੱਸਦੀ ਫੋਨ ਕਰਕੇ। ਵੇਖੀ ਆਪਣੀ।
ਮੈਂ ਤੈਨੂੰ ਦੱਸ ਦਿੱਤਾ ਹੀ ਉਹ, ਪਜਾਮੀਆਂ ਛੇਤੀ ਧੋ ਦੇ।
ਵੇਖੀ ਜਦੋਂ ਆਈ ਨਾ ਮੰਮੀ ਮੇਰੀ ਤੇ ਵੇਖੀ ਤੇਰਾ ਹਾਲ ਕਿੰਨਾ ਤੇਰਾ ਬੁਰਾ ਕਰਦੀ ਤੇਰਾ।
ਤੂੰ ਮੇਰੇ ਜੀਂਦਿਆਂ ਕੁਛ ਨਹੀਂ ਕਰ ਸਕਦੀ ਤੇ ਰੌਲੀ ਨਾ ਮੇਰੇ ਨਾਲ ਬਹੁਤੀ ਪਾ।
ਮੰਮੀ, ਮੈਂ ਤਾਂ ਬਥੇਰਾ ਘਰ ਜੋੜ ਕੇ ਰੱਖਿਆ ਸੀ, ਪਰ ਤੁਸੀਂ ਨਹੀਂ ਰਹਿਣ ਦੇਣਾ। ਜੇ ਹਾਂ ਕੰਮ ਤੇ ਹੈ ਨਾ ਤੇ ਕੋਈ ਗੱਲ ਨਹੀਂ, ਵੇਖ ਲਿਓ ਫਿਰ ਕੀ ਕਰਦੀ ਮੈਂ। ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਆ, ਮੈਂ ਉਹਦੇ ਨਾਲ ਨਹੀਂ ਰਹਿ ਸਕਦੀ, ਮਰ ਜਾਊਂਗੀ।
ਜੇ ਨਹੀਂ ਨਾ ਨਾਲ ਉਹਦੇ ਰਹਿਣਾ ਤੇ ਫਿਰ ਘਰ ਦੋ ਬਣਨੇ ਹੀ ਓ।
ਇੱਧਰ ਆ, ਮੇਰੀ ਗੱਲ ਸੁਣੋ।
ਉਹ ਸੰਦੀਪ, ਅੰਦਰ ਹੀ ਗੱਲ ਕਰ ਲੈਂਦੀ, ਕਿਹੜੀ ਗੱਲ ਕਰਨੀ ਸੀ?
ਗੱਲ ਤੁਹਾਡੇ ਨਾਲ ਮੈਂ ਜ਼ਰੂਰੀ ਕਰਨੀ ਆ।
ਦੱਸੋ।
ਘਰ ਦਾ ਮਾਹੌਲ ਵਿਗੜਨ ਡਿਆ ਵਾ ਹੁਣ, ਇਹ ਗੱਲ ਦਾ ਤੁਹਾਨੂੰ ਵੀ ਪਤਾ ਵਾ। ਕੱਲ ਲਵਲੀ ਕਿੱਦਾਂ ਬੋਲਣ ਡਿਆ ਸੀ ਮੇਰੇ ਨਾਲ, ਤੁਸੀਂ ਚੁੱਪ ਕਰਕੇ ਸੁਣਨ ਡੇ ਸੀ ਤੇ ਮੇਰੇ ਕੋਲ ਨਹੀਂ ਗਾ ਸੁਣਿਆ ਜਾਂਦਾ।
ਉਹ ਸੰਦੀਪ, ਹਰੇਕ ਗੱਲ ਦਾ ਜਵਾਬ ਦਿੱਤਾ ਸੀ ਮੈਂ, ਚੁੱਪ ਕਰਕੇ ਬੈਠਾ ਨਹੀਂ ਸੀ ਮੈਂ।
ਪਤਾ ਮੈਨੂੰ ਕਿੰਨਾ ਕੁ ਤੁਸੀਂ ਜਵਾਬ ਦਿੱਤਾ ਵਾ। ਜੇ ਉਹਦੇ ਕੋਲ ਗਈ ਸੀ ਨਾ ਰਸੋਈ 'ਚ ਤੇ ਉਹਨੇ ਵੀ ਮੈਨੂੰ 20-20 ਗੱਲਾਂ ਸੁਣਾਈਆਂ ਸੀ, ਜਿਹੜੀ ਬੋਲਦੀ ਨਹੀਂ ਹੁੰਦੀ।
ਉਹ ਚਾਹੁੰਦੀ ਕੀ ਆ ਹੁਣ ਤੂੰ, ਇਹ ਦੱਸ ਮੈਨੂੰ।
ਜੇ ਤੁਸੀਂ ਚਾਹੁੰਦੇ ਆ ਨਾ ਕਿ ਮੇਰੇ ਪੱਲੇ ਕੁਝ ਰਵੇ ਤੇ ਚੁੱਪ ਕਰਕੇ ਨਾ ਅੱਡ ਹੋ ਜਾਓ, ਮੇਰੀ ਇਹੋ ਸਲਾਹ ਵਾ। ਜੇ ਕੁੜੀ ਚਲੀ ਗਈ ਆਪਣੇ ਘਰ ਤੇ ਫਿਰ ਕੀ ਹੋ ਗਿਆ? ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਨਾ।
ਸੰਦੀਪ, ਅੱਡ ਹੋ ਜਾਈਏ? ਤੇਰਾ ਦਿਮਾਗ ਠੀਕ ਹੈਗਾ ਵਾ? ਲੋਕਾਂ ਸੌ ਸੌ ਗੱਲਾਂ ਕਰਨੀਆਂ ਵਾ ਕਿ ਇਹੋ ਕਹਿੰਦਾ ਹੁੰਦਾ ਸੀ ਕਿ ਅਸੀਂ ਇਕੱਠੇ ਰਹਿਣਾ ਵਾ, ਇਹੋ ਹੁਣ ਅੱਡ ਹੋਣ ਦੀਆਂ ਗੱਲਾਂ ਕਰਨ ਡਿਆ ਪਿਆ ਵਾ। ਕੋਈ ਦਿਮਾਗ ਤੋਂ ਸੋਚ, ਵੱਡੇ ਆ ਅਸੀਂ।
ਉਹ ਦਿਮਾਗ ਤੋਂ ਹੀ ਸੋਚਣ ਡਈ ਆ। ਜੇ ਵੱਡੇ ਆ ਨਾ ਤੇ ਕਿੰਨੀ ਕੁ ਇੱਜ਼ਤ ਹੋਣ ਡਈ ਸਾਡੇ ਘਰ 'ਚ, ਕਿੰਨਾ ਕਰਦੇ ਰਹੇ ਇਹਨੇ ਨਾਲ। ਕੱਲ ਲਵਲੀ ਕਿੱਦਾਂ ਬੋਲਣ ਡਿਆ ਸੀ, ਤੁਸੀਂ ਸਾਹਮਣੇ ਸੀ ਨਾ।
ਉਹ ਸੰਦੀਪ, ਕੋਈ ਗੱਲ ਨਹੀਂ, ਮਾੜੀ ਮੋਟੀਆਂ ਘਰ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਇਹਦਾ ਮਤਲਬ ਇਹ ਥੋੜੀ ਆ ਕਿ ਅੱਡ ਹੋ ਜਾਈਏ।
ਤੁਹਾਨੂੰ ਕੁਝ ਕਹਿ ਲੈਂਦਾ, ਕੋਈ ਗੱਲ ਨਹੀਂ, ਤੁਸੀਂ ਭਰਾ ਹੀ ਉਹਦੇ, ਮੈਨੂੰ ਕਿਉਂ ਕਿਹਾ ਵੱਧ ਘੱਟ ਉਹਨੇ?
ਉਹ ਕੁੜੀ ਕੋਲੋਂ ਆਇਆ ਸੀ, ਤੁਹਾਨੂੰ ਗੁੱਸਾ ਹੋਣਾ ਵਾ, ਕੁੜੀ ਨੇ ਵੱਧ ਘੱਟ ਗੱਲਾਂ ਕੀਤੀਆਂ ਹੋਣੀਆਂ ਵਾ ਤੇ ਫੇਰ ਹੀ ਬੋਲਿਆ ਸੀ। ਸੰਦੀਪ, ਏਡੀ ਵੱਡੀ ਗੱਲ ਨਹੀਂ ਹੈਗੀ, ਨਾ ਇੰਨਾ ਮੁੱਦਾ ਬਣਾ। ਮੈਂ ਤੈਨੂੰ ਸਮਝਾਉਣ ਡਿਆ ਈ ਆਂ। ਜੇ ਕਦੀ ਅੱਡ ਹੋ ਗਏ ਨਾ ਤੇ ਸ਼ਰੀਕੇ 'ਚ ਗੱਲਾਂ ਬੜੀਆਂ ਹੋਣੀਆਂ ਈ ਓ, ਇਹ ਸੋਚ ਲਾ।
ਸ਼ਰੀਕਾ ਜੋ ਕਹਿੰਦਾ ਵਾ ਨਾ ਕਹੀ ਜਾਵੇ, ਅਸੀਂ ਆਪਣਾ ਪੱਲਾ ਵੇਖਣਾ ਵਾ, ਭੁੱਖੇ ਥੋੜੀ ਮਰਨਾ ਵਾ। ਆ ਸਾਰੀ ਪਵਾੜੇ ਦੀ ਜੜ ਨਾ ਕੁੜੀ ਆ, ਸਭ ਕੁਝ ਇੰਨੇ ਹੀ ਕਰਵਾਇਆ ਵਾ, ਲੜਾਈ ਵੀ ਇਹਦੇ ਕਰਕੇ ਹੀ ਹੋਣ ਡਈ ਆ।
ਤੇ ਕੁੜੀ ਨੂੰ ਲੈ ਕੇ ਕੌਣ ਆਇਆ ਸੀ? ਤੂੰ ਲੈ ਕੇ ਆਈ ਸੀ ਨਾ। ਉਹ ਤੂੰ ਮੰਮੀ ਨੂੰ ਕਹਿੰਦੀ ਸੀ ਮੰਮੀ ਨੂੰ ਇੱਥੇ ਲੈ ਆਈਏ ਪੱਕਾ ਹੀ।
ਉਹ ਮੈਂ ਤੇ ਉਹਦਾ ਭਲਾ ਸੋਚਿਆ ਸੀ ਕਿ ਚੱਲ ਵਿਚਾਰੀ ਉੱਥੇ ਕੱਲੀ ਰਹੂਗੀ, ਮੈਨੂੰ ਕੀ ਪਤਾ ਸੀ ਉਹਨੇ ਲੜਾਈ ਪਾ ਦੇਣੀ ਸਾਡੇ ਘਰ 'ਚ। ਚੰਗੇ ਭਲੇ ਹੀ ਰਹਿੰਦੇ ਹੁੰਦੇ ਸੀ ਸਾਰੇ ਜਾਣੇ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਪਹਿਲੀ ਵਾਰੀ ਗੱਲ ਹੋਈ ਹੈ ਨਾ, ਵੀ ਫੇਰ ਗੱਲ ਕਰਨਗੇ ਨਾ, ਫੇਰ ਸੋਚ ਲਾਂਗੇ।
ਨਾ ਕਦੀ ਲਵਲੀ ਬੋਲਿਆ ਸੀ ਤੇ ਨਾ ਰੁਪਿੰਦਰ ਬੋਲੀ ਸੀ ਮੇਰੇ ਅੱਗੇ। ਤੇ ਮੇਰੇ ਕੋਲ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ, ਠੀਕ ਆ ਨਾ? ਜੇ ਅੱਡ ਹੋਣਾ ਵਾ ਤੇ ਅੱਡ ਹੋ ਜਾਓ, ਨਹੀਂ ਤੇ ਮੈਂ ਆਪਣੇ ਪੇਕੇ ਚਲ ਜਾਣਾ ਫਿਰ।
ਉਹ ਚੰਗੀ ਗੱਲ ਵਾ ਇਹਦੀ ਯਾਰ। ਹੁਣ ਘਰ 'ਚ ਮਾੜੀ ਮੋਟੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਵਾਂ। ਇਹਦਾ ਮਤਲਬ ਇਹ ਥੋੜੀ ਆ ਕਿ ਅੱਡ ਹੋ ਕੇ ਬਹਿ ਜਾਣਾ ਵਾ।
ਹੁਣ ਮੰਮੀ ਦਾ ਨਹੀਂ ਸਮਝ ਆਉਣੀ, ਮੰਮੀ ਕਿਹਦੇ ਵੱਲ ਜਾਊਗੀ? ਆਹ ਚੰਗਾ ਸਿਆਪਾ ਪਿਆ ਹੀ ਘਰ 'ਚ। ਹੁਣ ਇਹਦੀ ਗੱਲ ਨਾ ਮੰਨੀ, ਇਹ ਕਹਿੰਦੀ ਮੈਂ ਪੇਕੇ ਚੱਲ ਜਾਣਾ ਵਾ, ਤੇ ਵੱਡਾ ਹੁਣ ਘਰ 'ਚ ਮੈਂ ਵਾਂ, ਕੋਈ ਨਾ ਕੋਈ ਮੈਨੂੰ ਸੋਚਣਾ ਪੈਣਾ ਵਾ। ਉਦਾਂ ਗੱਲ ਸੰਦੀਪ ਦੀ ਵੀ ਠੀਕ ਵਾ। ਇਹ ਦਲਜਿੰਦਰ ਭੈਣ ਕਰਕੇ ਨਾ ਸਭ ਕੁਝ ਹੋਇਆ ਵਾ। ਪਹਿਲਾਂ ਸਾਡਾ ਘਰ ਚੰਗਾ ਭਲਾ ਚੱਲਦਾ ਹੁੰਦਾ ਸੀ। ਕੋਈ ਗੱਲ ਨਹੀਂ, ਕੋਈ ਨਾ ਕੋਈ ਸੋਚ ਲੈਨੇ ਆ।
ਹਾਏ ਹਾਏ, ਸਵੇਰ ਦੀ ਥੱਕ ਗਈ ਆ, ਕਿੰਨੇ ਕੱਪੜੇ ਧੋਤੇ ਆ। ਹੁਣ ਤਾਂ ਨਾ ਮੇਰਾ ਲੱਕ ਪੀੜ ਹੋਣ ਡੈ ਪਿਆ ਵਾ। ਹਾਲੇ ਵੀ ਆ ਕਿੰਨੇ ਪਏ ਆ।
ਕੱਪੜੇ ਤੇ ਸਾਰੇ ਲੈ ਆਈ ਆ, ਤੈਨੂੰ ਆ ਮੁੰਡੇ ਦੀਆਂ ਪਜਾਮੀਆਂ ਨਹੀਂ ਦਿਖਦੀਆਂ ਸੀ? ਆਹ ਕਿੰਨੇ ਧੋਣੀਆਂ ਸੀ? ਇਹਨਾਂ ਨੂੰ ਵੀ ਧੋ, ਸੁਣ ਗਿਆ ਨਾ? ਵੇਖੀ ਕੀ ਜਾਣ ਡਈ ਆ?
ਇਹ ਦੱਸ ਕਿਉਂ ਮੈਂ ਧੋਵਾਂ ਵੀ? ਤੂੰ ਆਪੇ ਧੋ ਹਾਂ, ਦੱਸ ਤੇਰਾ ਮੁੰਡਾ ਵਾ ਤੇ ਆਪੇ ਧੋ ਉਹਦੀਆਂ ਪਜਾਮੀਆਂ ਐਵੇਂ ਹੀ।
ਮੈਂ ਨਾ ਤੈਨੂੰ ਬਥੇਰਾ ਸਿਰ ਤੇ ਚੜਾ ਕੇ ਵੇਖ ਲਿਆ ਵਾ। ਮੈਂ ਸੋਚਿਆ ਸੀ ਕਿ ਚੱਲ ਕੋਈ ਗੱਲ ਨਹੀਂ, ਰੁਪਿੰਦਰ ਨਾ ਕੰਮ ਕਰੂਗੀ, ਚੱਲ ਮੇਰੀ ਭੈਣ ਵਾ। ਤੂੰ ਭੈਣਾਂ ਵਾਲੇ ਕੰਮ ਨਹੀਂ ਕੀਤੇ ਹੈਗੇ।
ਤੇ ਕੀ ਮੈਂ ਕਰਦੀ ਰਹੀ ਆ ਵੀ ਦੱਸ?
ਤੂੰ ਪਜਾਮੀਆਂ ਧੋਣੀਆਂ ਕਿ ਨਹੀਂ ਧੋਣੀਆਂ?
ਮੈਂ ਨਹੀਂ ਧੋਣੀਆਂ ਤੇਰੇ ਮੁੰਡੇ ਦੀਆਂ ਪਜਾਮੀਆਂ, ਮੈਂ ਕੋ ਆਏ ਮੇਰੀ ਬਾਂਹ ਛੱਡ ਵੀ।
ਧੋਣੀਆਂ ਕਿ ਨਹੀਂ ਧੋਣੀਆਂ, ਮੈਨੂੰ ਦੱਸ ਪਹਿਲਾਂ। ਧੋਏਂਗੀ ਕਿ ਨਹੀਂ?
ਮੇਰੀ ਬਾਂਹ ਛੱਡ ਵੀ, ਦੱਸ ਬਾਂਹ ਧੋਣੀ ਆ ਮੇਰੀ ਬਾਂਹ?
ਤੋੜਨੀ ਤੇਰੀ ਬਾਂਹ।
ਐਵੇਂ ਮਰੋੜੀ ਜਾਨੀ ਆ।
ਪਜਾਮੀਆਂ ਧੋ ਦੇ ਮੁੰਡੇ ਦੀਆਂ, ਸਾਰਾ ਕੰਮ ਤੂੰ ਹੀ ਕਰਿਆ ਕਰੇਂਗੀ ਹੁਣ।
ਆਹ ਭਲਾ ਕਿੱਦਾਂ ਦੀ ਗੱਲ ਹੋਈ ਵੀ ਸਾਰਾ ਕੰਮ ਤੂੰ ਕਰਿਆ ਕਰੇਂਗੀ? ਸਵੇਰ ਦੀ ਮੈਂ ਪਹਿਲਾਂ ਸਾਰੇ ਕੱਪੜੇ ਕਿੰਨੇ ਧੋਤੇ ਆ, ਤੁਹਾਡੇ ਵੀ ਧੋਤੇ, ਹੁਣ ਮੇਰਾ ਲੱਕ ਪੀੜ ਕਰਨ ਡਿਆ ਵਾ।
ਕਰਨ ਡਈ ਆ, ਧੋਣੇ ਨਹੀਂ ਆ? ਮਾੜੇ ਜਿਹੇ ਕੱਪੜੇ ਧੋ ਤੇ ਤੇਰਾ ਲੱਕ ਦੁਖਣ ਲੱਗ ਪਿਆ ਵਾ, ਜਿਹੜਾ ਮੈਂ ਇੰਨਾ ਕੰਮ ਕਰਦੀ ਰਹੀ ਆ।
ਤੇ ਮੈਂ ਤੈਨੂੰ ਕੀ ਕਿਹਾ ਤੇ ਤੂੰ ਐਵੇਂ ਮੇਰੇ ਨਾਲ ਗੁੱਸੇ ਹੋਈ ਜਾਨੀ ਆ ਵੀ।
ਚੁਗਲੀਆਂ ਕਰਨੀਆਂ ਤੇਰੇ ਕੋਲ ਸਿੱਖੇ ਬੰਦਾ।
ਕੀ ਕਿਹਾ ਸੀ ਮੈਂ?
ਸੋਚਿਆ ਸੀ ਕਿ ਚੱਲ ਆਪਣੇ ਕੋਲ ਹੀ ਗੱਲ ਰੱਖੂਗੀ, ਕੰਨ ਭਰਦੀ ਰਹੀ ਨਾ ਉਹਨਾਂ ਦੇ। ਹੁਣ ਆਹ ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ।
ਕੀ ਕੰਨ ਭਰਦੀ ਰਹੀ ਉਹਨਾਂ ਦੇ? ਜੋ ਤੂੰ ਕਹਿੰਦੀ ਮੈਂ ਉਹ ਦੱਸਦੀ ਰਹੀ ਉਹਨਾਂ ਨੂੰ, ਮੈਂ ਕਿਹੜਾ ਕੋਈ ਝੂਠ ਬੋਲਿਆ ਸੀ ਉਹਦੇ ਵਿੱਚ?
ਜੇ ਤੂੰ ਦੀਦੀ ਨੂੰ ਨਾ ਨਾ ਦੱਸਦੀ ਕਿ ਸੰਦੀਪ ਏਦਾਂ ਕਰਦੀ ਰਹੀ ਆ, ਤੇ ਆਹ ਕੰਮ ਮੈਂ ਤੈਨੂੰ ਡਾਉਣਾ ਹੀ ਨਹੀਂ ਸੀ। ਤੈਨੂੰ ਮੈਂ ਫੁੱਲਾਂ ਵਾਂਗੂ ਰੱਖਣਾ ਸੀ। ਤੇਰੇ ਸਿਆਪੇ ਹੋਏ ਆ, ਤੂੰ ਹੀ ਘਰ 'ਚ ਖਲਾਰਾ ਪਾਇਆ ਵਾ ਨਾ, ਤੇ ਤੈਨੂੰ ਤੇ ਮੈਂ ਸਿੱਧੀ ਕਰ ਲੂੰਗੀ ਚੰਗੀ ਤਰ੍ਹਾਂ ਨਾਲ ਹੀ।
ਮੇਰੇ ਦੱਸ ਕਾਹਦੇ ਸਿਆਪੇ ਪਏ ਆ ਵੀ? ਮੈਂ ਤੁਹਾਨੂੰ ਕੀ ਕਹਿਣ ਡਈ ਆ? ਐਵੇਂ ਮੇਰੇ ਦੁਆਲੇ ਹੋਈ ਜਾਂਦੀ ਆ ਵੀ। ਮੈਂ ਸਵੇਰ ਦਾ ਸਾਰਾ ਕੰਮ ਕਰਨ ਡਈ ਆ, ਤੇ ਜੇ ਹੁਣ ਥੋੜੀਆਂ ਬਹੁਤੀਆਂ ਪਜਾਮੀਆਂ ਧੋ ਲੇਂਗੀ ਤੇ ਕੀ ਹੋ ਜਾਊਗਾ ਜੇ ਕਰ ਲੇਂਗੀ ਤੇ?
ਆ ਭੋਲਾ ਜਿਹਾ ਮੂੰਹ ਮੇਰੇ ਸਾਹਮਣੇ ਨਾ ਬਣਾ, ਠੀਕ ਆ ਨਾ? ਜਿੰਨੀ ਤੂੰ ਚਲਾਕ ਵਾ ਨਾ, ਮੈਨੂੰ ਸਭ ਪਤਾ ਲੱਗ ਗਿਆ ਵਾ। ਤੇ ਚੁੱਪ ਕਰਕੇ ਨਾ ਪਜਾਮੀਆਂ ਧੋ ਦੇ ਸਾਰੀਆਂ। ਮੁੰਡੇ ਦੀ ਕੋਈ ਪਜਾਮੀ ਨਹੀਂ ਹੈਗੀ, ਪਹਿਲਾਂ ਉਹਦੇ ਕੱਪੜੇ ਧੋਣੇ ਚਾਹੀਦੇ ਆ। ਨਾਲੇ ਮੇਰੀ ਕੰਨ ਖੋਲ ਕੇ ਗੱਲ ਸੁਣ ਲੈ ਇੱਕ, ਅੱਡ ਹੋਣ ਦੀ ਤਿਆਰੀ ਕਰ ਲਓ ਆਪਣੀ। ਆ ਘਰ ਮੇਰਾ ਵਾ, ਜਿੱਥੇ ਮਰਜ਼ੀ ਆਪਣਾ ਬੰਦੋਬਸਤ ਕਰੋ।
ਕੋਈ ਇਹ ਘਰ ਤੇਰਾ ਕਿੱਦਾਂ ਵਾ? ਮੈਂ ਵੀ ਤੇ ਇਸੇ ਘਰ ਵਿੱਚ ਆਈ ਆ ਵੀ ਮੇਰਾ ਘਰ ਹੀ ਆ, ਮੈਂ ਕਿੱਥੇ ਜਾਣਾ ਹੁਣ?
ਇਹ ਘਰ ਨਾ ਅਸੀਂ ਬਣਾਇਆ ਸੀ।
ਤੁਸੀਂ ਬਣਾਇਆ ਸੀ ਇੱਥੇ। ਕੋਈ ਨਹੀਂ, ਮੈਂ ਦੱਸਦੀ ਆ ਨਾ ਮੰਮੀ ਨੂੰ ਵੀ ਮੰਮੀ ਇਦਾਂ ਮੈਨੂੰ ਕਹਿਣ ਦੀ ਸੀ, ਵੇਖੀ।
ਜਾ, ਜਿਹਨੂੰ ਦੱਸਣਾ ਦੱਸ ਦੇ। ਮੈਂ ਨਹੀਂ ਕਿਸੇ ਕੋਲੋਂ ਵੀ ਡਰਦੀ ਹੈਗੀ, ਠੀਕ ਆ ਨਾ?
ਦੱਸਦੀ ਮੈਂ, ਵੇਖੀ ਮੰਮੀ ਨੂੰ।
ਬਥੇਰੀਆਂ ਤੇਰੀਆਂ ਸੁਣ ਲਈਆਂ ਮੈਂ।
ਆ ਮੰਮੀ ਨੂੰ ਵੀ ਦੱਸੂਗੀ ਤੇ ਪਿੰਡ ਵਾਲੀ ਮੰਮੀ ਨੂੰ ਵੀ ਦੱਸੂਗੀ, ਵੇਖੀ।
ਜਾ ਲੈ ਆ ਮੰਮੀ ਆਪਣੀ ਨੂੰ। ਤੇਰੀ ਮੰਮੀ ਦਾ ਡਰ ਨਹੀਂ ਮਾਰਿਆ ਮੈਨੂੰ।
ਕਿੱਡੀ
ਜਾਂ ਮੈਨੂੰ ਗੋਲੀ ਮਾਰ ਦੂਗੀ ਤੇਰੀ ਮੰਮੀ।
ਜਾਂ ਮੈਂ ਨੀ ਧੋਣੀਆਂ ਪਜਾਮੀਆਂ, ਐਵੇਂ ਹੀ ਲੱਗੀ ਬੋਲਣ ਮੇਰੇ ਨਾਲ।
ਮੈਂ ਤੈਨੂੰ ਦੱਸਤਾ ਹੀ ਆ, ਪਜਾਮੀਆਂ ਧੋਣੀਆਂ ਕਿ ਨਹੀਂ ਧੋਣੀਆਂ?
ਜਾਂ ਮੈਂ ਨਹੀਂ ਧੋਣੀਆਂ, ਕਰ ਲਾ ਤੂੰ ਜੋ ਕਰਨਾ, ਜਾ।
ਆ ਪਜਾਮੀਆਂ ਮੈਨੂੰ ਧੁੱਪੀਆਂ ਦਿਖਣੀਆਂ ਚਾਹੀਦੀਆਂ, ਠੀਕ ਆ ਨਾ? ਨਹੀਂ ਤੇ ਮੈਂ ਤੇਰੀ ਗਲੀ 'ਚ ਘੁੱਟ ਦੇਣੀ ਫੜ ਕੇ।
ਘੁੱਟ ਹਾਂ ਭਲਾ ਤੂੰ ਕਿੱਦਾਂ ਘੁੱਟਦੀ, ਮੈਂ ਹੁਣੇ ਮੰਮੀ ਨੂੰ ਦੱਸਦੀ ਫੋਨ ਕਰਕੇ। ਵੇਖੀ ਆਪਣੀ।
ਮੈਂ ਤੈਨੂੰ ਦੱਸਤਾ ਹੀ ਉਹ, ਪਜਾਮੀਆਂ ਛੇਤੀ ਧੋ ਦੇ।
ਵੇਖੀ ਜਦੋਂ ਆਈ ਨਾ ਮੰਮੀ ਮੇਰੀ ਤੇ ਵੇਖੀ ਤੇਰਾ ਹਾਲ ਕਿੰਨਾ ਤੇਰਾ ਬੁਰਾ ਕਰਦੀ ਤੇਰਾ। ਕਿੱਡੀ ਆ ਕੇ ਤੇ ਲੱਗੀ ਮੇਰੇ ਨਾਲ ਗੱਲਾਂ ਕਰਨ। ਹਟਦੀ ਨਹੀਂ ਸਗੋਂ ਇਹ। ਮੁੰਡੇ ਦੀਆਂ ਪਜਾਮੀਆਂ ਧੋ ਦੇ ਤੇ ਇਦਾਂ ਕਰਦੇ ਵੀ। ਰਾਤੀ ਮੇਰੀ ਇੱਧਰੋਂ ਬਾਂਹ ਮਰੋੜਤੀ, ਹੁਣ ਮੇਰੀ ਇੱਧਰੋਂ ਮਰੋੜਤੀ, ਇਹਨੇ ਤਾਂ ਉਦਾਂ ਜਾਪਦਾ ਮੇਰੀਆਂ ਬਾਹਾਂ ਤੋੜ ਦੇਣੀਆਂ ਵਾ ਜਿੱਦਾਂ ਦੀ ਹੈਗੀ ਆ। ਪਤਾ ਨਹੀਂ ਇਹਨੂੰ ਕਾਹਦਾ ਗੁੱਸਾ ਚੜਿਆ ਮੈਨੂੰ। ਕੋਈ ਨਹੀਂ ਆ। ਆਹੋ ਪਜਾਮੀਆਂ ਤੇ ਮੈਂ ਆ ਕੇ ਧੋਨੀ ਆ। ਪਹਿਲਾਂ ਮੈਂ ਮੰਮੀ ਨੂੰ ਦੱਸ ਕੇ ਆਉਣੀ ਸਾਰੀਆਂ ਗੱਲਾਂ ਵੀ ਮੰਮੀ ਮੈਨੂੰ ਇਦਾਂ ਕਹਿਣ ਦੀ।
ਰੁਪਿੰਦਰ, ਤੂੰ ਬਣੀ ਕੀ ਆ? ਤੂੰ ਅਜੇ ਨਹਾਤੀ ਨਹੀਂ ਅਜੇ? ਰੋਣ ਕਿਉਂ ਡਈ ਆ?
ਕੁਛ ਨਹੀਂ ਹੋਇਆ।
ਕੀ ਗੱਲ ਹੋਈ ਆ? ਚੱਲ ਨਹਾ ਨੂਹ ਕੇ ਕੱਪੜੇ ਲਾਹ ਤੇ ਵਾਲੇ ਤੇ ਸਿਰ ਸੁਰ ਵਾਹ ਆਪਣਾ। ਕੀ ਬਣੀ ਆ ਪਹਿਲਾਂ ਤੂੰ?
ਨਹਾਉਣਾ ਕੀ ਆ?
ਕੀ ਗੱਲ ਹੋਈ ਆ?
ਉਹ ਸੰਦੀਪ ਜਿਹੜੀ ਨਹੀਂ ਆ, ਉਹ ਮੈਨੂੰ ਬੜੀਆਂ ਗੱਲਾਂ ਕਰਕੇ ਗਈ ਆ।
ਹਾਂ। ਕਿਉਂ?
ਮੈਂ ਤੇ ਕੰਮ ਡਈ ਸਵੇਰ ਦਾ ਕਰਨ, ਪਹਿਲਾਂ ਮੈਂ ਆ ਸਾਰਾ ਝਾੜੂ ਪੋਚਾ ਕਰਕੇ ਨਾ ਮੁੜ ਕੇ ਰੋਟੀ ਪਕਾ ਕੇ ਤੇ ਇਹਨਾਂ ਨੂੰ ਮੈਂ ਉੱਥੇ ਬੰਬੀ ਤੇ ਘਲਾਇਆ। ਆਖਣ ਦੇ ਸੀ ਪਤਾ ਨਹੀਂ ਪਰਾਲੀ ਇਕੱਠੀ ਕਰਨੀ ਕਿ ਕੀ ਕਰਨਾ। ਤੇ ਇਹਨਾਂ ਨੂੰ ਪਹਿਲਾਂ ਘਲਾ ਘਲੂ ਕੇ ਮੁੜ ਕੇ ਤੇ ਉਹ ਕੱਪੜੇ ਸੀ ਤੁਹਾਡੇ ਸੀ ਸੂਟ ਤੇ ਉਹ ਮੈਂ ਇਹਨਾਂ ਦੇ ਧੋਣ ਵਾਲੇ ਤੇ ਮੈਂ ਚੱਲ ਧੋ ਦਿੰਨੀ ਆ। ਤੇ ਉੱਥੇ ਆ ਗਈ ਮੇਰੇ ਲਾਗੇ ਤੇ ਆ ਕੇ ਤੇ ਮੇਰੀ ਆਹ ਵਾਲੀ ਬਾਂਹ ਫੜ ਲਈ ਇੱਥੋਂ, ਇੱਥੋਂ ਫੜ ਕੇ ਤੇ ਇਦਾਂ ਕਰਕੇ ਇਦਾਂ ਪਿੱਛੇ ਨੂੰ ਲਾ ਕੇ ਮਰੋੜ ਕੇ ਕਹਿੰਦੀ, "ਇਹ ਆ ਮੁੰਡੇ ਦੀਆਂ ਵੀ ਪਜਾਮੀਆਂ ਧੋ, ਇਹ ਜੇ ਨਾ ਧੋਤੀਆਂ ਨਾ, ਵੇਖੀਂ ਤੇਰਾ ਮੈਂ ਹਾਲ ਕਿੰਨਾ ਬੁਰਾ ਕਰਦੀ ਆ।"
ਕੀ ਗੱਲ, ਤੈਨੂੰ ਕੋੜ੍ਹ ਪਿਆ ਵਾ? ਤੈਨੂੰ ਹੱਥਾਂ ਤੇਰਿਆਂ ਤੋਂ ਆਪ ਪਜਾਮੀਆਂ ਨੀ ਧੋਤੀਆਂ ਜਾਂਦੀਆਂ ਤੇਰੇ ਕੋਲ। ਮੁੰਡਾ ਮੈਨੂੰ ਇੱਥੇ ਫੜਾ ਗਈ ਆ ਤੇ ਆਪ ਉਹਦੇ ਕਿੱਥੇ ਤੁਰੀ ਫਿਰਦੀ ਆ ਆਪ?
ਮੈਨੂੰ ਨਹੀਂ ਪਤਾ ਕੀ ਕਰਦੀ ਫਿਰਦੀ ਆ ਤੇ ਕੀ ਨਹੀਂ ਕਰਦੀ ਫਿਰਦੀ। ਮੈਨੂੰ ਬੜੀਆਂ ਗੱਲਾਂ ਕਰਕੇ ਆਈ ਆ ਅੱਜ। ਜੇ ਮੰਮੀ ਰਾਤੀ ਆ ਤੇ ਰਾਤੀ ਵੀ ਮੇਰੇ ਦੁਆਲੇ ਹੋ ਗਈ। ਮੈਂ ਰਸੋਈ ਦੇ ਵਿੱਚ ਸਬਜ਼ੀ ਬਣਾਉਂਦੀ, ਹੁਣ ਤੁਹਾਨੂੰ ਪਤਾ ਮੈਂ ਸਾਰੇ ਕੰਮਾਂ ਦੀ ਜਾਚ ਸਿੱਖ ਲਈ ਆ, ਮੈਂ ਸਾਰੇ ਕੰਮ ਕਰ ਲੈਂਦੀ ਆ।
ਆਹੋ।
ਤੇ ਤਾਂ ਵੀ ਮੈਨੂੰ ਇਦਾਂ ਗੱਲਾਂ ਕਰਦੀ ਆ। ਨਾਲੇ ਮੈਨੂੰ ਕਹਿੰਦੀ, ਇਹ ਆ ਜਿਹੜਾ ਘਰ ਵਾ ਨਾ, ਇਹ ਤੇ ਉਹਦਾ ਸਾਡਾ ਵਾ ਇਹ, ਤੇ ਤੁਸੀਂ ਆਪਣੇ ਘਰ ਚੱਲੋ ਇਹ।
ਤੇ ਤੂੰ ਘਰ ਦੀ ਕੀ ਲੱਗਣੀ ਆ? ਮਾਲਕ ਤੇ ਮੰਮੀ ਆ ਅਜੇ। ਤੇਰਾ ਕੁਛ ਨਹੀਂ ਆ ਇਸ ਘਰ ਦੇ ਵਿੱਚ ਅਜੇ। ਇਹ ਵੱਡੀ ਜਿਹੜੀ ਮਾਲਕ ਬਣੀ ਆ ਨਾ, ਇਹਨੂੰ ਮੈਂ ਪੁੱਛਣੀ ਚੰਗੀ ਤਰ੍ਹਾਂ ਜਰਾ, ਦਿੰਨੀ ਆ ਲੰਬੜਦਾਰੀ ਇਹਨੂੰ ਮੈਂ। ਨਹੀਂ, ਰਾਤੀ ਜੇ ਤੇਰੀ ਬਾਂਹ ਮਰੋੜੀ, ਮੈਨੂੰ ਉਦੋਂ ਦੱਸਦੀ ਹਾਂ ਤੂੰ। ਜਰਾ ਕੁ ਮੈਂ ਇਹਨੂੰ ਮੱਤ ਦੇ ਲੈਂਦੀ ਚੰਗੀ ਤਰ੍ਹਾਂ ਜਰਾ ਕੁ ਇਹਨੂੰ ਮੈਂ। ਬਾਹਾਂ ਫੜਨਾ ਕਿਸ ਤਰ੍ਹਾਂ ਫੜੀ ਦੀਆਂ ਨੇ ਕਿਸੇ ਦੀਆਂ।
ਮੈਂ ਤੇ ਮੰਮੀ ਦੱਸਿਆ ਨਹੀਂ ਵੀ ਚੱਲ ਕੋਈ ਗੱਲ ਨਹੀਂ ਆ, ਵੱਡੀ ਆ ਤੇ ਚੱਲ ਫਿਰ ਕੀ ਜੇ ਕਹਿ ਤਾ ਵਾ ਤੇ।
ਤੇ ਵੱਡੀ ਆ ਤੇ ਫਿਰ ਵੱਡੀ ਵੱਡ ਬਣੇ ਚ ਰਵੇ। ਇੰਨੀ ਤਾਂ ਉਹਦੇ ਕੇ ਚੜਦੀ ਕਿਸੇ ਦੇ। ਰਹੀ ਗੱਲ ਕੋਠੀ ਦੀ, ਕੋਠੀ ਤੇ ਮੈਂ ਵਾੜਨੀ ਚੰਗੀ ਤਰ੍ਹਾਂ ਜਰਾ ਇਹਨਾਂ ਨੂੰ।
ਪਤਾ ਨਹੀਂ ਇਹੋ ਗੱਲਾਂ ਕਰਦੀ ਰਹਿੰਦੀ, ਆਂਦੀ ਇਹ ਤੁਸੀਂ ਸਾਡੇ ਨਾਲੋਂ ਇਹ ਵੱਖ ਹੋ ਜਾਓ, ਇਹ ਅਸੀਂ ਨਹੀਂ ਤੁਹਾਨੂੰ ਨਾਲ ਰੱਖਣਾ, ਏਦਾਂ ਕਹਿੰਦੀ ਗਾੜੀਓਂ।
ਤੈਨੂੰ ਕਰਨੀ ਆ ਵੱਖ, ਤੈਨੂੰ ਚੰਗੀ ਤਰ੍ਹਾਂ ਜਰਾ ਆਹ ਖਲੋ ਜਾ ਜਰਾ ਤੂੰ ਆਹ।
ਮੰਮੀ ਦੱਸ ਹੁਣ ਅਸੀਂ ਕਿੱਥੇ ਜਾਣਾ? ਅਸੀਂ ਵੀ ਤੇ ਇੱਥੇ ਰਹਿਣਾ ਸੀ, ਹੁਣ ਕਿੱਥੇ ਚੱਲ ਜਾਈਏ ਵੀ?
ਕੁੜੀ ਦਾ ਤੁਹਾਨੂੰ ਦੁੱਖ ਹੀ, ਕੁੜੀ ਵਿਚਾਰੀ ਚਲ ਗਈ ਆ ਆਪਣੇ ਘਰ, ਉਹਨੂੰ ਨਾ ਫੋਨ ਕਰਿਓ ਤੇ ਨਾ ਮੇਰੀ ਕੁੜੀ ਕੋਲ ਜਾਇਓ ਕੋਈ ਵੀ, ਸਿੱਧੀ ਜਿਹੜੀ ਗੱਲ ਵਾ।
ਮੰਮੀ ਜੇ ਤੈਨੂੰ ਦੱਸਾਂ ਨਾ, ਇਹਦਾ ਹੀ ਕਸੂਰ ਸੀ ਸਾਰਾ। ਇਹੋ ਕਹਿੰਦੀ ਹੁੰਦੀ ਸੀ ਇਹ, ਉਹ ਮੈਨੂੰ ਵੀ ਉਦੋਂ ਪਤਾ ਨਾ ਕੀ ਕਹਿੰਦੀ ਸੀ, ਮੈਨੂੰ ਕਹਿੰਦੀ ਵੀ ਇਹਨੂੰ ਨਾ ਇੱਥੋਂ ਘਲਾ ਦਈਏ। ਇਹ ਪਹਿਲਾਂ ਇਹਦੇ ਇਰਾਦੇ ਸੀ ਵੀ ਰੁਪਿੰਦਰ ਆਪੇ ਕੱਢੂਗੀ ਇਹਨੂੰ ਚਾਹੇ ਕਿੱਦਾਂ, ਤੇ ਮੈਨੂੰ ਪਤਾ ਸੀ ਵੀ ਨਹੀਂ ਵੀ ਹਨਾ, ਫਿਰ ਵੀ ਸਾਡੀ ਕੁੜੀ ਆ, ਤੇ ਏਦਾਂ ਮੈਨੂੰ ਕਹਿ ਕੂ ਕੇ ਤੇ ਆਂਦੀ ਹੁੰਦੀ ਉਹਨੂੰ ਘਲਾ ਦਈਏ ਇੱਥੋਂ, ਏਦਾਂ ਕਰੀਏ ਵੀ, ਇਹ ਮੈਨੂੰ ਕਹਿੰਦੀ ਹੁੰਦੀ ਸੀ ਇਹ।
ਆ ਤੇ ਉਹ ਚਲਾਕ ਹੋਆ ਨਾ, ਤੈਨੂੰ ਗਾੜੀ ਕਰ ਦਿੱਤਾ ਤੇ ਆਪ ਮਗਰ ਹੋ ਗਈ ਉਹ।
ਇਹ ਬੜੀ ਹੈਗੀ ਆ, ਇਹ ਬੜੀਆਂ ਗੱਲਾਂ ਕਰਦੀ ਆ।
ਕੋਈ ਨੀ, ਮੈਂ ਲਿਆਉਣੀ ਆ ਨੇਰੀ ਇਹਦੀ ਵੀ ਚੰਗੀ ਤਰ੍ਹਾਂ ਰੱਖ, ਖਲੋ ਜਾ ਜਰਾ ਤੂੰ। ਹੈ ਕਿੱਥੇ ਆ ਹੁਣ ਇਹ?
ਪਤਾ ਨਹੀਂ ਮੰਮੀ ਕਿੱਥੇ ਆ, ਇੱਥੇ ਅੰਦਰ ਵੜੀ ਆ, ਪਤਾ ਨਹੀਂ ਹੋਰੇ ਫੋਨ ਚਲਾਉਂਦੀ ਆ, ਸਾਰਾ ਦਿਨ ਤਾਂ ਫੋਨ ਚਲਾਉਂਦੀ ਰਹਿੰਦੀ ਆ।
ਕੋਈ ਗੱਲ ਨਹੀਂ, ਇਹਨੂੰ ਮੈਂ ਦੇ ਲੈਣੀ ਆ ਮੱਤ ਚੰਗੀ ਤਰ੍ਹਾਂ ਜਰਾ।
ਚੱਲ ਤੂੰ ਨਾ ਕੁਛ ਵੀ ਕਹੀਂ ਐਵੇਂ ਫਿਰ।
ਕਿਉਂ, ਕਹਿਣਾ ਕਿਉਂ ਨੀਗਾ?
ਐਵੇਂ ਤੇਰੇ ਦੁਆਲੇ ਹੋ ਗਈ, ਫਿਰ ਆਖੂਗੀ ਵੀ ਲੈ, ਰੁਪਿੰਦਰ ਨੇ ਖਰੇ ਦੱਸ ਦਿੱਤਾ ਵਾ ਵੀ।
ਮੈਨੂੰ ਨੀ ਡਰ ਇਹਦਾ ਪਿਆ, ਨਾ ਤੇਰਾ ਤੇ ਨਾ ਉਹਦਾ, ਮੈਨੂੰ ਕਿਸੇ ਦਾ ਵੀ ਨੀਗਾ ਡਰ। ਤੇ ਮੈਂ ਜਰਾ ਵੇਖ ਰਹੀ, ਮੈਂ ਲਿਆਉਂਦੀ ਨੇਰੀ ਚੰਗੀ ਇਹਦੀ ਮੈਂ।
ਚੱਲ ਮੈਂ ਪਜਾਮੀਆਂ ਧੋਵਾਂ ਦੀਆਂ ਮੁੰਡੇ।
ਰਹਿਣ ਦੇ, ਪਈਆਂ ਰਹਿਣ ਦੇ ਪਜਾਮੀਆਂ, ਆਪੇ ਧੋਵੇਗੀ ਜਾ ਕੇ। ਉਹਦੇ ਹੱਥਾਂ ਨੂੰ ਕੋਹੜ ਪਿਆ ਵਾ।
ਚੱਲ ਧੋ ਦਿੰਦੀ, ਕੋਈ ਨਹੀਂ, ਫਿਰ ਕੀ ਆ, ਨਿਆਣੇ ਦਾ ਕਾਹਦਾ ਵਾ, ਉਹ ਤਾਂ ਸਾਡਾ ਵੀ ਚੱਲ ਜਿੰਨਾ ਉਹਨਾਂ ਦਾ, ਸਾਡਾ ਵੀ ਉਨਾ ਹੀ ਮੁੰਡਾ ਵਾ, ਕੋਈ ਗੱਲ ਨਹੀਂ।
ਫੇਰ ਵੀ ਉਹਨਾਂ ਦਾ ਉਹਨਾਂ ਦਾ ਰਹਿਣਾ ਵਾ, ਉਹ, ਤੁਹਾਡਾ ਨਹੀਂ ਬਣ ਜਾਣਾ ਉਹ।
ਉਦਾਂ ਕਹਿੰਦੀ ਮੈਂ ਬੜੀ ਸਫਾਈ ਕੀਤੀ ਆ, ਆਹ ਘੱਟਾ ਗੋਡੇ ਗੋਡੇ ਪਿਆ ਉੱਤੇ। ਸਾਰੀਆਂ ਚੀਜ਼ਾਂ ਇਹਨੇ ਖਰਾਬ ਕਰਤੀਆਂ ਵਾ, ਨਾ ਸਫਾਈ ਕਰਨੀ ਆਉਂਦੀ ਨਾ ਹੋਰ। ਪਤਾ ਨਹੀਂ ਕੀ ਕਰਤਾ ਸਵੇਰ ਦਾ, ਇੱਕੋ ਹੀ ਕੰਮ ਲੈ ਕੇ ਬੈਠੀ ਬਸ ਕੱਪੜੇ ਹੀ। ਨਾ ਦਾਗ ਲੱਥਣ ਡੇ ਹੁਣ।
ਕੀ ਕਰਨ ਡਈ ਸੰਦੀਪ ਤੂੰ?
ਮੰਮੀ, ਸਫਾਈ ਕਰਨ ਡਈ ਆ, ਹੋਰ ਕੀ ਕਰਨਾ ਸੀ?
ਤੇ ਜਿਹੜੀ ਅੱਗੇ ਕਰਕੇ ਗਈ, ਉਹ ਮਾੜੀ ਕਰਕੇ ਗਈ ਆ?
ਮੰਮੀ, ਉਹਨੇ ਕਾਹਦੀ ਸਫਾਈ ਕੀਤੀ ਆ? ਸਾਰੀਆਂ ਚੀਜ਼ਾਂ ਖਰਾਬ ਕਰ ਦਿੱਤੀਆਂ ਉਹਨੇ। ਆ ਘੱਟਾ ਵੇਖੋ, ਗੋਡੇ ਗੋਡੇ ਘੱਟਾ ਜੰਮਿਆ ਉੱਤੇ।
ਚੱਲ ਚੰਗਾ ਮਾੜਾ ਕਰਦੀ ਆ ਨਾ ਜੋ ਵਿਚਾਰੀ, ਉਹ ਐਂ ਕਰਦੀ ਕਿਉਂ ਨੀ ਗਾ?
ਅੱਛਾ, ਉਹ ਹੁਣ ਤੁਹਾਨੂੰ ਵਿਚਾਰੀ ਦਿਖਣ ਲੱਗ ਪਈ। ਜਦੋਂ ਮੈਂ ਸਫਾਈਆਂ ਕਰਦੀ ਸੀ, ਉਦੋਂ ਤਾਂ ਤੁਸੀਂ ਕਦੀ ਮੈਨੂੰ ਵਿਚਾਰੀ ਕਿਹਾ ਨਹੀਂ ਸੀ।
ਕੋਈ ਨੀ ਪੁੱਤ, ਜੇ ਕੰਮ ਕਰਨ ਡਏ ਹੋ ਨਾ ਤੇ ਆਪਣੇ ਘਰ ਦਾ ਹੀ ਕਰਨੇ, ਕਿਸੇ ਦਾ ਕਰਨ ਗਏ ਤੁਸੀਂ? ਕੋਈ ਰੋਟੀ ਦੀ ਨਹੀਂ, ਪਾਣੀ ਦੀ ਨਹੀਂ ਵਿਚਾਰੀ ਨੂੰ ਉਹਨੂੰ, ਸਵੇਰ ਦੀ ਉਹ ਡਈ ਆ।
ਅੱਛਾ, ਤੇ ਉਹ ਨਹੀਂ ਘਰ ਦਾ ਕਰਨ ਡਈ?
ਤੇ ਉਹ ਤੁਸੀਂ ਆਪਣਾ ਘਰ ਦਾ ਹੀ ਕਰਨੀ, ਕਿਸੇ ਦਾ ਕਰਨ ਗਏ ਕੰਮ ਤੁਸੀਂ?
ਉਹ ਤੁਹਾਨੂੰ ਵਿਚਾਰੀ ਦਿਖਣ ਲੱਗ ਪਈ ਆ, ਤੇ ਰੋਟੀ ਤੁਸੀਂ ਉੱਥੇ ਫੜਾਉਣੀ ਸੀ ਜਿੱਥੇ ਡਈ ਸੀ ਕੱਪੜੇ ਧੋਣ।
ਸਵੇਰ ਦੀ ਤੇ ਵਿਚਾਰੀ ਲੱਗੀ ਆ।
ਸਵੇਰ ਦੀ ਲੱਗੀ ਆ, ਮੈਂ ਵੀ ਮੰਮੀ ਕਰਦੀ ਰਹੀ ਆ ਕੰਮ।
ਕੰਮ ਸਵਾਹ ਕਰਨੀ ਆ, ਮੁੰਡਾ ਵਾ ਤੇ ਮੈਂ ਮੇਰੇ ਕੋਲ ਫੜਾ ਗਈ ਆ ਤੂੰ, ਮੈਂ ਖਡਾਉਣ ਡਈ ਕਦੇ ਦਾ ਉਹਨੂੰ, ਫਿਰ ਮੇਰੇ ਕੋਲ ਬੈਠਾ ਸੀ।
ਤੇ ਮੈਂ ਮੁੰਡਾ ਵੀ ਸਾਂਭਦੀ ਰਹੀ ਆ ਨਾਲ। ਹੁਣ ਤੁਸੀਂ ਚੁੱਕ ਲਿਆ ਤੇ ਅਹਿਸਾਨ ਕਰਨ ਲੱਗ ਪਏ ਤੁਸੀਂ।
ਸੰਦੀਪ, ਆਹ ਗੱਲ ਤੇ ਛੱਡ, ਉਹ ਰੋਂਦੀ ਮੇਰੇ ਵੱਲ ਗਈ ਸੀ, ਉਹਨੂੰ ਕੀ ਕਿਹਾ ਈ ਉਹ ਰੁਪਿੰਦਰ ਨੂੰ?
ਮੰਮੀ, ਉਹਨੂੰ ਮੈਂ ਕੀ ਕਹਿਤਾ? ਆ ਝੂਠੇ ਜਿਹੇ ਅੱਥਰੂ ਸੁੱਟ ਕੇ ਵਿਖਾਤੇ ਹੋਣੇ ਦੋ ਕੁ ਉਹਨੇ ਕਿ ਮੰਮੀ ਮੇਰੇ ਵੱਲ ਹੋ ਜਾਊਗੀ। ਮੈਂ ਉਹਨੂੰ ਕੁਛ ਨਹੀਂ ਕਿਹਾ। ਕੱਪੜੇ ਧੋਣ ਡਈ ਸੀ ਨਾ, ਮੈਂ ਉਹਨੂੰ ਇੰਨੀ ਗੱਲ ਹੀ ਕਹੀ ਆ ਕਿ ਅੰਗਦ ਦੀਆਂ ਪਜਾਮੀਆਂ ਤੂੰ ਇੱਥੇ ਛੱਡ ਗਈ ਆ, ਤੇ ਇਹ ਕਿੰਨੇ ਧੋਣੀਆਂ ਵਾ? ਜੇ ਕੰਮ ਕਰਨਾ ਹੁੰਦਾ ਨਾ ਤੇ ਸਾਰਾ ਕੰਮ ਕਰਿਆ ਕਰ।
ਪਜਾਮੀਆਂ ਧੋਣ ਦਾ ਫਰਜ਼ ਹੁੰਦਾ ਮਾਂ ਦਾ, ਇਹ ਕਿਸੇ ਦਾ ਨਹੀਂ ਹੁੰਦਾ। ਤਾਈਆਂ ਚਾਚੀਆਂ ਨਹੀਂ ਕਰਦੀਆਂ ਹੁੰਦੀਆਂ ਇਹੋ ਜਿਹੇ ਕੰਮ, ਮਾਂ ਹੀ ਕਰਦੀ ਹੁੰਦੀ ਆ। ਤੇ ਨਾਲੇ ਉਹਨੂੰ ਹੋਰ ਕੀ ਕਿਹਾ ਈ ਉਹਨੂੰ?
ਮੰਮੀ, ਮੈਂ ਉਹਨੂੰ ਕੀ ਕਹਿਣਾ ਸੀ?
ਕਿਹਾ ਵਾ। ਕਿਹਾ
ਹੋਰ ਮੈਂ ਉਹਨੂੰ ਕੀ ਫੱਟ ਮਾਰਤਾ?
ਤੂੰ ਆਂਦੀ ਘਰ ਬਾਰ ਮੇਰਾ ਵਾ ਤੇ ਘਰ ਬਾਰ ਤੂੰ ਕੀ ਲੱਗਣੀ ਹੈ ਘਰ ਬਾਰ ਦੀ?
ਤੇ ਮੰਮੀ, ਫਿਰ ਮੈਂ ਸੁਣਾਉਣਾ ਸੀ।
ਨੇ ਕਿਹੜੀ ਗੱਲ ਸੁਣਾਇਆ
ਅੱਗੇ ਉਹਦੀ ਜ਼ਬਾਨ ਨਹੀਂ ਸੀ ਚੱਲਦੀ ਹੁੰਦੀ, ਹੁਣ ਉਹਦੀ ਵੀ ਜ਼ਬਾਨ ਚੱਲਣ ਲੱਗ ਪਈ ਆ।
ਸੁਣਾਇਆ ਕਿਹੜੀ ਗੱਲ ਦੇ ਵਿੱਚ ਤੂੰ ਉਹਨੂੰ?
ਤੇ ਮੰਮੀ, ਅਸੀਂ ਬਣਾਇਆ ਨਾ ਘਰ ਬਾਰ।
ਤੂੰ ਪਿੱਛੋਂ ਲਿਆ ਕੇ ਬਣਾਇਆ ਵਾ ਇਹਨੂੰ?
ਤੇ ਨਾ, ਅਸੀਂ ਤੇ ਕਮਾਉਂਦੇ ਹੀ ਨਹੀਂ ਆ।
ਉਹ ਨਹੀਂ ਕਮਾਉਣ ਡੇ?
ਕੀ ਕਮਾਉਣ ਡੇ ਆ ਉਹ?
ਅੱਛਾ, ਤੇਰਾ ਆਦਮੀ ਘਰ ਵਾਲਾ ਕਮਾਉਣਾ ਤੇ ਉਹ ਨਹੀਂ ਕਮਾਉਣ ਡਿਆ ਕੁਛ ਵੀ।
ਜਿੰਨੇ ਅਨਪੜ੍ਹ ਹੈਗੇ ਨਾ, ਓਨੇ ਚਲਾਕ ਨਿਕਲੇ ਆ।
ਤੇਰੇ ਵੱਲ ਵੇਖ ਵੇਖ ਕੇ ਹੋਏ ਆ ਉਹ।
ਮੈਂ ਕਾਹਦੀ ਚਲਾਕ ਲੱਗਦੀ ਤੁਹਾਨੂੰ?
ਆਹੋ, ਵੀ ਤੇਰੇ ਵੱਲ ਵੇਖ ਵੇਖ ਕੇ ਹੋਈ ਆ, ਨਹੀਂ ਤੇ ਇੰਨੀ ਗੱਲ ਉਹ ਕਰਦੀ ਨਹੀਂ ਹੁੰਦੀ ਕਦੇ, ਕੋਈ ਨਹੀਂ ਗਾੜੀ ਕਿਸੇ ਦੇ।
ਸਾਰੇ ਸਿਆਪੇ ਦੀ ਜੜ ਤੇ ਰੁਪਿੰਦਰ ਵਾ, ਸਭ ਕੁਝ ਇਹੋ ਕਰਾਉਣ ਡਈ ਆ।
ਨਹੀਂ, ਉਹ ਤਾਂ ਕਹਿਣ ਤੁਹਾਨੂੰ ਕੀ ਡਈ ਆ ਤੇਰੀ ਉਹ?
ਇੱਧਰ ਦੀਆਂ ਲੂਤੀਆਂ ਉੱਧਰ ਲਾ ਦਿੰਦੀ ਆ, ਝੂਠੀਆਂ ਕੱਢ ਕੱਢ ਦੱਸੀ ਜਾਂਦੀ ਤੁਹਾਨੂੰ।
ਤੇ ਜੇ ਉਹਨੂੰ ਤੁਸੀਂ ਕਰਦੀਆਂ ਤਾਂ ਉਹਨੂੰ ਆਉਂਦਿਆਂ ਕਰਦੀ ਆ ਗਾੜੀ ਉਹ।
ਮੈਂ ਉਹਨੂੰ ਕੁਛ ਨਹੀਂ ਕਿਹਾ ਹੈਗਾ।
ਜੇ ਕੁੜੀ ਨੂੰ ਘਰੋਂ ਕਢਾਇਆ ਤੇ ਤੁਸੀਂ ਰਲ ਮਿਲ ਕੇ ਕਢਾਇਆ।
ਜਦੋਂ ਉਹ ਕੰਮ ਨਹੀਂ ਸੀ ਕਰਦੀ, ਉਦੋਂ ਰੁਪਿੰਦਰ ਤੁਹਾਨੂੰ ਚੰਗੀ ਨਹੀਂ ਸੀ ਲੱਗਦੀ।
ਉਹ ਵੀ ਉਹ ਕੁੜੀ ਨੂੰ ਵੀ ਤੁਸੀਂ ਘਰੋਂ ਕਢਾਇਆ। ਜੇ ਨਾ ਤੁਹਾਡੇ ਸਿਆਪੇ ਆ ਹੁੰਦੇ ਤੇ ਨਾ ਕੋਈ ਕੁੜੀ ਘਰੋਂ ਨਿਕਲਦੀ ਉਹ।
ਕੁੜੀ ਸੱਚੀ ਨਿਕਲੀ ਘਰੋਂ, ਠੀਕ ਆ ਨਾ? ਕਿੰਨੀਆਂ ਗੱਲਾਂ ਕਰਦੀ ਸੀ।
ਆਪੇ ਤੂੰ ਆਪੇ ਤੂੰ ਲਿਆਉਣ ਵਾਲੀ ਤੇ ਆਪੇ ਤੂੰ ਉਹਨੂੰ ਕੱਢਣ ਵਾਲੀ ਹੁਣ।
ਜੇ ਚੁੱਪ ਕਰਕੇ ਖਾਣ ਜੇ ਚੁੱਪ ਕਰਕੇ ਖਾਣ ਡਈ ਨਾ ਤੇ ਖਾਈ ਜਾਂਦੀ।
ਚੁੱਪ ਕਰਕੇ ਮੈਂ ਬੰਦਿਆਂ ਵਾਂਗ ਹੁਣ ਬਹਿ ਜਾਓ, ਜੇ ਉਹਨੂੰ ਨਾ ਕਰਿਓ ਫੋਨ ਤੇ ਨਾ ਉਹਦੇ ਕੋਲ ਜਾਇਓ।
ਨਹੀਂ ਜਾਵਾਂਗੇ ਮੰਮੀ ਅਸੀਂ।
ਖਬਰਦਾਰ ਮੇਰੀ ਕੁੜੀ ਦਾ ਨਾਂ ਕਿਸੇ ਨੇ ਲਿਆ ਤੇ।
ਨਾ ਲਿਆ।
ਜਿਹੜਾ ਸੱਚ ਵਾ ਨਾ, ਉਹ ਇੱਕ ਦਿਨ ਤੇ ਬੰਦੇ ਦੇ ਮੂੰਹੋਂ ਨਿਕਲ ਹੀ ਜਾਂਦਾ ਵਾ। ਅੱਜ ਤੇਰੇ ਮੂੰਹੋਂ ਮੈਂ ਸੁਣ ਲਿਆ ਵਾ। ਤੇ ਜਿਹਨੂੰ ਤੂੰ ਵਿਚਾਰੀ ਦੇ ਭੋਲੀ ਨੂੰ ਮਗਰ ਲਾਇਆ ਵਾ ਨਾ, ਉਹ ਤੇ ਵਿਚਾਰੀ ਹੈ ਹੀ ਨਹੀਂ ਕਾਹੇ ਜੋਗੀ ਅੱਗੇ ਹੀ। ਨਾਲੇ ਉਹ ਸੱਚੀ ਆ, ਉਹ ਤੇਰੇ ਵਾਂਗੂ ਝੂਠ ਨਹੀਂ ਮਾਰਦੀ। ਤੂੰ ਤਾਂ ਝੂਠ ਦੇ ਪੁਤਲੇ ਬਣਾ ਦਿੰਨੀ ਆ।
ਮੰਮੀ, ਹੁਣ ਤੇ ਤੁਹਾਨੂੰ ਉਹ ਸੱਚੀ ਲੱਗਣੀ ਆ, ਤੁਹਾਨੂੰ ਪਕਾ ਪਕਾ ਖਵਾਲਦੀ ਆ ਨਾ। ਉਦੋਂ ਤੁਹਾਨੂੰ ਸੰਦੀਪ ਚੰਗੀ ਲੱਗਦੀ ਸੀ, ਜਦੋਂ ਸੰਦੀਪ ਖਵਾਉਂਦੀ ਸੀ। ਜੇ ਹਾਂ ਗੱਲ ਵਾ ਨਾ, ਜਾਓ, ਮੈਂ ਕੀਤੀ ਆ ਫਿਰ। ਕਰ ਲਓ ਜੋ ਕਰਨਾ ਵਾ। ਸਾਰਾ ਕੁਝ ਮੈਂ ਹੀ ਬਣਾਇਆ ਘਰ 'ਚ, ਮੇਰੇ ਪੇਕਿਆਂ ਤੋਂ ਹੀ ਆਇਆ ਸਮਾਨ। ਵੱਡੀਆਂ ਗੱਲਾਂ ਕਰਨ ਲੱਗ ਪਏ ਤੁਸੀਂ। ਮੰਮੀ, ਆ ਜਿਹੜਾ ਘਰ ਬਾਰ ਬਣਿਆ ਵਾ ਨਾ, ਇਹ ਸਭ ਕੁਝ ਮੈਂ ਹੀ ਬਣਾਇਆ ਵਾ ਆ ਕੇ। ਉਹਨੇ ਕੀ ਕੀਤਾ ਵਾ? ਉਹਨੇ ਕੁਛ ਨਹੀਂ ਕੀਤਾ ਹੈਗਾ। ਇਹ ਘਰ ਦੀ ਮਾਲਕਣ ਮੈਂ ਵਾਂ। ਇਹ ਮੈਂ ਅੱਜ ਵੀ ਕਹਿੰਨੀ ਆ ਤੇ ਕੱਲ ਨੂੰ ਵੀ ਕਹੂੰਗੀ।
ਇਹ ਘਰ ਵਾ ਮੇਰੇ ਦੋਵਾਂ ਪੁੱਤਾਂ ਦਾ, ਤੂੰ ਇਹ ਮਗਰੋਂ ਨਹੀਂ ਲੈ ਕੇ ਆਈ। ਇਹ ਦੋ ਹਿੱਸੇ ਹੋਣੇ ਨੇ ਇਹਦੇ।
ਕਾਹਦੇ ਮੰਮੀ ਦੋ ਹਿੱਸੇ ਹੋਣੇ ਆ? ਹਿੱਸਾ ਇੱਕ ਹੀ ਨਿਕਲਣਾ ਵਾ।
ਤੂੰ ਸਮਾਨ ਆਪਣਾ ਚੁੱਕ ਕੇ ਮਾਨ ਕਰਨ ਡਈ ਆ, ਉੱਥੇ ਜਿੱਥੇ ਮਰਜ਼ੀ ਲਾ ਲਾ ਜਾ ਕੇ ਇਹਨੂੰ।
ਮੈਂ ਮੰਮੀ ਕਿਉਂ ਲਾ ਲਾਂ
ਮੈਂ ਕੋਠੀ ਦੋਵਾਂ ਨੂੰ ਵੰਡ ਕੇ ਦੇਣੀ ਆ, ਤੈਨੂੰ ਕੱਲੀ ਨੂੰ ਨਹੀਂ ਦੇਣੀ।
ਕਿਉਂ ਵੰਡ ਕੇ ਦੇਣਾ?
ਤੂੰ ਪਿੱਛੋਂ ਬਣਾ ਕੇ ਲਿਆਈ ਸੀ ਇਹਨੂੰ?
ਆਹੋ, ਮੈਂ ਪਿੱਛੋਂ ਹੀ ਲਿਆਈ ਆ, ਜੋ ਮਰਜ਼ੀ ਸਮਝ ਲਓ।
ਮੈਂ ਕਿਹਾ ਮੇਰੀ ਜੁਰਤ ਹੈਗੀ, ਮੈਂ ਤੈਨੂੰ ਕੱਢ ਕੇ ਦੱਸੂ ਬਾਹਰ ਫਿਰ।
ਜਦੋਂ ਮੇਰਾ ਵਿਆਹ ਹੋਇਆ ਸੀ, ਇੱਥੇ ਹੈ ਕੀ ਸੀ? ਸਭ ਕੁਝ ਆ ਕੇ ਹੀ ਬਣਾਇਆ ਨਾ।
ਕੀ ਬਣਾਇਆ ਤੂੰ? ਜਿਹੜੀਆਂ ਤੂੰ ਚੀਜ਼ਾਂ ਆਨੀ ਆ ਨਾ, ਉਹ ਸਾਂਝੇ ਘਰ 'ਚ ਬਣੀਆਂ ਵਾ। ਪੈਸੇ ਕਿੱਥੋਂ ਆਉਂਦੇ ਰਹੇ ਨੇ? ਘਰੋਂ ਹੀ ਲੱਗਦੇ ਰਹੇ ਨੇ, ਕਿਤੇ ਹੋਰ ਤੇ ਨਹੀਂ ਲਿਆਂਦੇ ਜਾ ਕੇ ਤੂੰ?
ਵੀ ਪਿੱਛੋਂ ਲਿਆ ਕੇ ਤੂੰ ਲਾਤੇ ਪੈਸੇ।
ਮੰਮੀ, ਕਿਹੜੇ ਸਾਂਝੇ ਪੈਸਿਆਂ ਦੀ ਗੱਲ ਕਰਨ ਡੇ ਤੁਸੀਂ? ਲਵਲੀ ਕੁਛ ਨਹੀਂ ਕਰਦਾ ਰਿਹਾ, ਮੇਰਾ ਘਰ ਵਾਲਾ ਕਮਾਈ ਕਰਦਾ ਰਿਹਾ ਵਾ, ਉਹਦੀ ਕਮਾਈ ਦਾ ਹੀ ਘਰ ਬਣਿਆ ਵਾ ਤੇ ਮੈਂ ਉਹਨੂੰ ਧੱਕੇ ਮਾਰ ਕੇ ਕੱਢਣਾ, ਵੇਖ ਲਿਓ।
ਬੱਲੇ ਨੀ ਤੇਰੇ, ਡੈ ਪਈ ਨਾ ਰੰਗ ਵਿਖਾਲਣ ਉਹੋ ਹੀ। ਵੱਡੀ ਤੂੰ ਮਾਲਕ ਘਰ ਦੀ ਬਣ ਗਈ ਜਿਹੜੀ ਤੂੰ ਆਣ ਕੇ। ਹਜੇ ਤੇ ਮੈਂ ਜੀਂਦੀ ਜਾਗਨੀ ਆ ਤੇ ਤੂੰ ਇਸ ਤਰ੍ਹਾਂ ਕਰਨ ਡਈ ਆ। ਜਦੋਂ ਮੈਂ ਮਰ ਜੂੰਗੀ ਨਾ, ਉਦੋਂ ਸਾਂਭ ਲਓ ਸਭ ਕੁਛ।
ਜੇ ਮੰਮੀ ਹਾਂ ਗੱਲ ਤੇ ਆਏ ਆ ਨਾ ਤੇ ਕੋਈ ਗੱਲ ਨਹੀਂ, ਸਭ ਕੁਝ ਸਾਂਭ ਕੇ ਛੱਡੂੰਗੀ ਫਿਰ ਮੈਂ।
ਤੂੰ ਮੇਰੇ ਜੀਂਦਿਆਂ ਕੁਛ ਨਹੀਂ ਕਰ ਸਕਦੀ ਤੇ ਰੌਲੀ ਨਾ ਮੇਰੇ ਨਾਲ ਬਹੁਤੀ ਪਾ।
ਮੰਮੀ, ਮੈਂ ਤਾਂ ਬਥੇਰਾ ਘਰ ਜੋੜ ਕੇ ਰੱਖਿਆ ਸੀ, ਪਰ ਤੁਸੀਂ ਨਹੀਂ ਰਹਿਣ ਦੇਣਾ। ਜੇ ਹਾਂ ਕੰਮ ਤੇ ਆ ਨਾ ਤੇ ਕੋਈ ਗੱਲ ਨਹੀਂ, ਵੇਖ ਲਿਓ ਫਿਰ ਕੀ ਕਰਦੀ ਮੈਂ।
ਤੇ ਪਾੜਨ ਵਾਲਾ ਕੌਣ ਵਾ? ਪਾੜਨ ਵਾਲੀ ਵੀ ਤੂੰ ਹੀ ਆ। ਜ਼ਬਾਨ ਵੀ ਤੇਰੀ ਕਿੱਠ ਲੰਮੀ ਲਮਕੀ ਆ ਠਾਹ ਨੂੰ। ਕਦੀ ਪਜਾਮੀਆਂ ਧੋ ਦੇ ਤੇ ਕਦੀ ਮੇਰੇ ਮੁੰਡੇ ਦਾ ਆਹ ਕਰ ਦੇ।
ਹੁਣ ਘਰ 'ਚ ਬੜੀਆਂ ਗੱਲਾਂ ਹੋਣ ਡੀਆਂ ਵਾ। ਮੈਂ ਤੁਹਾਨੂੰ ਫੇਰ ਕਹਿਣ ਡਈ ਆ ਕਿ ਵੱਖ ਹੋ ਜਾਈਏ।
ਸੰਦੀਪ, ਹੁਣ ਕੀ ਗੱਲ ਹੋ ਗਈ ਆ?
ਮੰਮੀ ਨੇ ਵੀ ਬੜੀਆਂ ਗੱਲਾਂ ਸੁਣਾਤੀਆਂ ਵਾ। ਉਹ ਜਿਹੜੀ ਵੀ ਗੱਲ ਕਰਦੇ ਆ ਨਾ, ਰੁਪਿੰਦਰ ਵੱਲ ਦੀ ਗੱਲ ਕਰਦੇ ਆ।
ਤੂੰ ਹਰੇਕ ਨਾਲ ਆਡੇ ਲਈ ਜਾਣ ਡਈ ਆ ਹੁਣ।
ਮੈਂ ਕਾਹਤੋਂ ਆਡੇ ਲੈਣੇ ਆ? ਤੁਸੀਂ ਵੀ ਇਹੋ ਗੱਲ ਕਰੀ ਜਾਣ ਡੇ ਆ।
ਉਹ ਟਿਕੀ ਰਹਿ ਹਾਂ।
ਮੇਰੇ ਕੋਲ ਨਹੀਂ ਟਿਕ ਕੇ ਬੈਠਾ ਜਾਂਦਾ, ਠੀਕ ਆ ਨਾ, ਜਿੰਨਾ ਚਿਰ ਅੱਡ ਨਹੀਂ ਹੋਵਾਂਗੇ।
ਉਹ ਜੇ ਘੜੀ ਲੰਘਣ ਡਈ ਆ ਨਾ ਤਾਂ ਲੰਘ ਲੈਣ ਦੇ।
ਇੱਥੇ ਕੋਈ ਘੜੀ ਨਹੀਂ ਲੰਘਣੀ। ਚੁੱਪ ਕਰਕੇ ਨਾ ਤੇ ਅੱਡ ਹੋ ਜਾਓ, ਚੰਗੇ ਰਹੋਗੇ।
ਮੰਮੀ ਨੇ ਕੁਛ ਕਿਹਾ ਤੈਨੂੰ?
ਮੰਮੀ ਨੇ ਵੀ ਉਹੋ ਗੱਲ ਕਰਤੀ ਆ।
ਜੇ ਮਾਤਾ ਕਹਿਣ ਡਈ ਆ ਨਾ ਵੀ ਘਰ ਦੋਵਾਂ ਪੁੱਤਾਂ ਦਾ ਵਾ, ਫਿਰ ਦੋਵਾਂ ਪੁੱਤਾਂ ਦਾ ਹੀ ਹੋਣਾ ਵਾ।
ਦੋਵਾਂ ਪੁੱਤਾਂ ਦਾ ਕਾਹਦਾ? ਕਮਾਈ ਕਰਦੇ ਤੁਸੀਂ ਮਰ ਗਏ ਤੇ ਉਹਦਾ ਕਾਹਦਾ ਹੱਕ ਵਾ ਹੁਣ?
ਤੇ ਕਮਾਈ ਨਾਲ ਉਹ ਵੀ ਕਰਦਾ ਰਿਹਾ ਵਾ, ਉਹ ਘਰ ਨਹੀਂ ਬੈਠਾ ਰਹਿੰਦਾ ਰਿਹਾ।
ਕਾਹਦੀ ਕਮਾਈ ਕੀਤੀ ਉਹਨੇ?
ਸੰਦੀਪ, ਨਾਲ ਸਾਵਾਂ ਕੰਮ ਕਰਦਾ ਰਿਹਾ ਵਾ। ਤੇ ਮੇਰੀ ਸੁਣ ਲੈ ਗੱਲ, ਕੱਲ ਨੂੰ ਬੰਦੇ ਵੀ ਚਾਰ ਬੈਠੇ ਨਾ ਤੇ ਹਿੱਸੇ ਦੋ ਹੋਣੇ ਆ।
ਉਹ ਕੋਈ ਹਿੱਸਾ ਨਹੀਂ ਹੋਣਾ, ਠੀਕ ਆ ਨਾ? ਇਹ ਘਰ ਸਾਡਾ ਵਾ ਤੇ ਸਾਡਾ ਹੀ ਰਹਿਣਾ ਵਾ।
ਜੇ ਤੇਰਾ ਘਰ ਬਣਾ, ਇਹ ਤੂੰ ਰੱਖਣਾ ਏ, ਤੈਨੂੰ ਫਿਰ ਨਵਾਂ ਬਣਾ ਕੇ ਦੇਣਾ ਪੈਣਾ।
ਆਪਾਂ ਨਾਲੇ ਕਿਉਂ ਘਰ ਬਣਾ ਕੇ ਦੇਣਾ ਵਾ? ਜੇ ਆਹ ਗੱਲ ਵਾ ਨਾ, ਬਣਾਉਣਾ ਵਾ ਤੇ ਇੱਕੋ ਹੀ ਕਮਰਾ ਪਾ ਕੇ ਦੇਣਾ ਸੀ।
ਜਿੱਦਾਂ ਦੀ ਇਹ ਕੋਠੀ ਪਈ ਹੈ ਨਾ, ਇਦਾਂ ਦੀ ਕੋਠੀ ਪਾ ਕੇ ਦੇਣੀ ਪੈਣੀ ਆ।
ਕੋਈ ਕੋਠੀ ਕਾਠੀ ਨਹੀਂ ਪਾ ਕੇ ਦੇਣੀ, ਕੋਠੀ ਸਸਤੀ ਨਹੀਂ ਪੈ ਜਾਣੀ। ਨੋਟ ਜਿਹੜੇ ਰੁੱਖਾਂ ਨਾਲ ਨਹੀਂ ਲੱਗੇ।
ਤੇ ਸੰਦੀਪ, ਫਿਰ ਇਹਦੇ ਦੋ ਹਿੱਸੇ ਹੋਣੇ ਆ, ਜਾਂ ਇਹੋ ਘਰ ਵੰਡ ਲਓ, ਇੱਕ ਕਮਰਾ ਉਹ ਰੱਖ ਲੈ, ਇੱਕ ਆਪਾਂ ਰੱਖ ਲਾਂਗੇ।
ਕਿਉਂ ਰੱਖ ਲਓ? ਇੱਥੇ ਨਹੀਂ ਮੈਂ ਰਹਿਣ ਦੇਣਾ ਉਹਨੂੰ।
ਤੇ ਕੋਈ ਗੱਲ ਨਹੀਂ, ਫਿਰ ਜਦੋਂ ਚਾਰ ਬੰਦੇ ਇਕੱਠੇ ਹੋਣਗੇ ਨਾ, ਫਿਰ ਕਰ ਲਈਂ ਗੱਲ।
ਉਹਨੇ ਤੇ ਇੱਥੇ ਟਿਕਣਾ ਨਹੀਂ ਆ, ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਗੱਲ ਇੱਧਰ।
ਇਹ ਗੱਲ ਦਾ ਮੈਨੂੰ ਨਹੀਂ ਆ ਪਤਾ, ਜਾਂ ਘਰ ਦੋ ਬਣਨੇ ਆ ਜਾਂ ਫਿਰ ਇਹੋ ਕੋਠੀ ਨੂੰ ਵੰਡ ਲਓ, ਆਪਣੀ ਆਪਣੀ ਪਕਾ ਲਓ, ਹੋਰ ਫਿਰ ਕੀ ਕਰਨਾ ਵਾ?
ਮੈਂ ਨਹੀਂ ਗਾ ਰਹਿਣਾ ਇੱਥੇ, ਜਾਂ ਮੈਨੂੰ ਵੱਖ ਕੋਠੀ ਪਾ ਕੇ ਦਿਓ ਫਿਰ।
ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਇਹ ਦੇ ਦਿੰਨੇ ਆ, ਆਪਾਂ ਨਵੀਂ ਪਾ ਲੈਨੇ ਆ।
ਨਵੀਂ ਪਾ ਲੈਨੇ ਆ। ਤੁਸੀਂ ਵੀ ਮੰਮੀ ਵੱਲ ਦੀ ਗੱਲ ਕਰਨੀ ਆ।
ਉਹ ਸੰਦੀਪ, ਹੋਣਾ ਏਦਾਂ ਵਾ ਯਾਰ, ਜਿੱਦਾਂ ਤੂੰ ਕਹਿਣ ਡਈ ਆ ਨਾ, ਉਹਨਾਂ ਨੂੰ ਕੁਝ ਨਹੀਂ ਦੇਣਾ, ਕਿੱਦਾਂ ਨਾ ਦਈਏ?
ਜਿੱਦਣ ਤੁਹਾਨੂੰ ਧੱਕੇ ਵੱਜਣਗੇ ਨਾ, ਪਤਾ ਤੁਹਾਨੂੰ ਫੇਰ ਲੱਗਣਾ ਵਾ।
ਮੈਨੂੰ ਕਿਹੜੀ ਗੱਲ
ਹਜੇ ਲਵਲੀ ਨੇ ਕੱਲ ਕਿੰਨੀਆਂ ਗੱਲਾਂ ਸੁਣਾਈਆਂ ਵਾ, ਤੁਹਾਨੂੰ ਕੋਈ ਅਸਰ ਨਹੀਂ ਹੋਇਆ?
ਉਹ ਗੱਲਾਂ ਘਰਾਂ 100 ਹੁੰਦੀਆਂ ਵਾ, ਇਹਦਾ ਮਤਲਬ ਇਹ ਨਹੀਂ ਆ ਵੀ ਇੱਕ ਜਣੇ ਨੂੰ ਕੁਝ ਨਹੀਂ ਮਿਲਣਾ। ਇਹ ਅੱਧ ਹੀ ਹੋਣਾ, ਜਦੋਂ ਮਰਜ਼ੀ ਵੇਖ ਲਓ।
ਮੈਂ ਜਦੋਂ ਦੀ ਵਿਆਹੀ ਆਈ ਆ ਨਾ, ਸਭ ਕੁਝ ਮੈਂ ਹੀ ਬਣਾਉਣ ਡਈ ਆ।
ਉਹ ਤੂੰ ਬਣਾਉਣ ਡਈ ਆ ਨਾ, ਤੇ ਪੈਲੀ ਸਾਂਝੀ ਸੀ ਨਾ, ਸਭ ਕੁਝ ਸਾਂਝਾ ਸੀ ਨਾ, ਪਿੱਛੋਂ ਤੂੰ ਵੀ ਕੱਖ ਨਹੀਂ ਲੈ ਕੇ ਆਈ।
ਕਿਉਂ ਨਹੀਂ ਲੈ ਕੇ ਆਈ? ਸਾਰਾ ਸਮਾਨ ਮੇਰਾ ਹੀ ਆ, ਉਹਦਾ ਕੁਝ
ਜਿਹੜਾ ਤੇਰਾ ਸਮਾਨ ਆ ਨਾ, ਤੈਨੂੰ ਮਿਲ ਹੀ ਜਾਣਾ ਵਾ।
ਗੱਲਾਂ ਮਾਰਦੀ ਆ।
ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਆ, ਅੱਡ ਕਰ ਦੋ, ਠੀਕ ਆ ਨਾ? ਇੱਕੋ ਗੱਲ ਕਹਿਤੀ ਆ, ਮੈਂ ਉਹਦੇ ਨਾਲ ਨਹੀਂ ਰਹਿ ਸਕਦੀ, ਮਰ ਜਾਊਂਗੀ।
ਜੇ ਨਹੀਂ ਨਾ ਨਾਲ ਉਹਦੇ ਰਹਿਣਾ ਤੇ ਫਿਰ ਘਰ ਦੋ ਬਣਨੇ ਹੀ ਓ।